ਦੋਸਤੋ, ਮੈਂ RajinderSinghBilga ਤੇ ਤੁਸੀਂ ਵੇਖ ਰਹੇ ਹੋ BilgaNews Online channel. ਤੇ ਆਓ ਤੁਹਾਨੂੰ ਬਿਲਗੇ ਦੇ ਕੁਝ ਅਜਿਹੇ ਕੰਮ ਦਿਖਾਈਏ ਜਿਹੜੇ ਖਬਰਾਂ ਬਣ ਗਏ ਨੇ ਤੇ ਇਹ ਕੰਮ ਦਿਖਾਉਣੇ ਵੀ ਬਣਦੇ ਨੇ। ਪਹਿਲਾ ਕੰਮ ਤੁਹਾਨੂੰ ਇਹ ਵਿਖਾ ਰਹੇ ਹਾਂ, ਬਿਲਗਾ ਤੋਂ ਮੁਆਈ ਸੜਕ ਨਵੀਂ ਸੜਕ ਬਣੀ ਹੈ। ਨਵੀਂ ਸੜਕ ਬਣ ਕਰਕੇ ਇਹ ਸਾਈਡਾਂ ਨੀਵੀਆਂ ਰਹਿ ਗਈਆਂ, ਨੀਵੀਆਂ ਸਾਈਡਾਂ ਨੂੰ ਉੱਚੀਆਂ ਕੀਤਾ ਜਾ ਰਿਹਾ। ਜਿਸ ਸੰਬੰਧ ਵਿੱਚ ਤੁਹਾਨੂੰ ਮੈਂ ਇਹ ਦਿਖਾ ਰਿਹਾ, ਟਾਇਲ ਪੁੱਟ ਕੇ ਉੱਚੀ ਕਰਨ ਲਈ ਇਹ ਕੰਮ ਚੱਲ ਰਿਹਾ। ਟਾਇਲ ਪੁੱਟਣ ਕਰਕੇ ਪਤਾ ਲੱਗਿਆ ਕਿ ਇੱਥੇ ਟਾਇਲ ਦੋ ਤਰ੍ਹਾਂ ਦੀ ਲੱਗੀ ਹੈ। ਇਹ ਤਿੰਨ ਇੰਚੀ ਟਾਇਲ ਦੇਖ ਰਹੇ ਹੋ ਤੇ ਹੁਣ ਤੁਸੀਂ ਟਾਇਲ ਦੋ ਇੰਚੀ ਦੇਖ ਰਹੇ ਹੋ। ਇਹ ਦੋ ਇੰਚੀ ਟਾਇਲ ਵਿੱਚ ਕਿਵੇਂ ਲੱਗੀ, ਇਹ ਇੱਕ ਜਾਂਚ ਦਾ ਵਿਸ਼ਾ ਹੈ ਕਿ ਇਸ ਬਰਮਾ ਤੇ ਟਾਇਲ ਲੱਗਣ ਲਈ ਦੋ ਤਰ੍ਹਾਂ ਦੇ ਟੈਂਡਰ ਹੋਏ ਸੀ। ਆਹ ਤੁਸੀਂ ਸਾਰੀ ਦੇਖ ਰਹੇ ਹੋ, ਇਹ ਦੋ ਇੰਚੀ ਟਾਇਲ ਹੈ। ਦੋ ਇੰਚੀ ਟਾਇਲ ਕਿਉਂ ਲੱਗੇ ਇਸ ਸੜਕ ਦੀ ਸਾਈਡ ਤੇ? ਕਿਉਂਕਿ ਜਿੱਥੇ ਦੀ ਵਜਨਦਾਰ ਗੱਡੀਆਂ, ਕਦੇ ਵੀ ਗੱਡੀ ਸਾਈਡ ਤੋਂ ਹੇਠਾਂ ਉਤਰ ਸਕਦੀ ਹੈ, ਜਿਹਦੇ ਕਰਕੇ ਇਹਨਾਂ ਥਾਵਾਂ ਤੇ ਤਿੰਨ ਇੰਚੀ ਟਾਇਲ ਮੋਟੀ ਲੱਗਣੀ ਹੁੰਦੀ। ਇਹ ਵਿੱਚ ਵਿੱਚ ਤਿੰਨ ਇੰਚ ਦੀ ਬਜਾਏ ਦੋ ਇੰਚ ਟਾਇਲ ਕਿਉਂ ਲੱਗੀ, ਇਹ ਮੈਂ ਇੱਕ ਵਾਰ ਫੇਰ ਕਹਿਣਾ ਚਾਹੁੰਦਾ ਕਿ ਇਹ ਜਾਂਚ ਦਾ ਵਿਸ਼ਾ ਹੈ। ਜਦੋਂ ਇਹ ਕੰਮ ਚੱਲਿਆ ਉਸ ਵੇਲੇ ਕੀ ਉਸ ਮੌਕੇ ਦੇ ਐਮ ਸੀ ਜਾਂ ਪ੍ਰਧਾਨ ਜਾਂ ਵਾਈਸ ਪ੍ਰਧਾਨ ਜਾਂ ਦਫ਼ਤਰੀ ਮੁਲਾਜ਼ਮਾਂ ਨੇ ਇਸ ਕੰਮ ਨੂੰ ਚੈੱਕ ਕੀਤਾ ਕਿ ਨਹੀਂ ਕੀਤਾ, ਇਹ ਉਸ ਵੇਲੇ ਦੀ ਕਹਾਣੀ ਹੈ। BilgaNews Online ਵੱਲੋਂ ਅਕਸਰ ਤੁਹਾਨੂੰ ਬਿਲਗੇ ਦੇ ਕੰਮਾਂ ਬਾਰੇ, ਚੰਗੇ ਕੰਮ ਕੀਤਿਆਂ ਬਾਰੇ ਵੀ ਦਿਖਾਇਆ ਜਾਂਦਾ, ਜਿੱਥੇ ਕੋਈ ਕੰਮਾਂ ਦੇ ਵਿੱਚ ਕਮੀ ਆ ਉਹ ਵੀ ਖਬਰ ਦਿਖਾਈ ਜਾਂਦੀ ਹੈ। ਇਸ ਕਰਕੇ ਤੁਹਾਨੂੰ ਦਿਖਾਇਆ ਜਾ ਰਿਹਾ ਹੈ ਕਿ ਇਹ ਕੀ ਇਹ ਲਿਖਤੀ ਵੀ ਇਸੇ ਤਰ੍ਹਾਂ ਹੋਊਗਾ ਕਿ ਟਾਇਲ ਦੇ ਵਿੱਚ ਤਿੰਨ ਇੰਚੀ ਮੋਟੀ ਦੇ ਟਾਇਲ ਦੇ ਵਿੱਚ ਦੋ ਇੰਚੀ ਟਾਇਲ ਵੀ ਨਾਲ ਲੱਗੀ ਹੈ, ਕੀ ਇਹ ਲਿਖਤੀ ਇਸੇ ਤਰ੍ਹਾਂ ਟੈਂਡਰ ਹੋਣਗੇ ਜਾਂ ਇੱਥੇ ਇਹ ਕਿਵੇਂ ਹੋਇਆ, ਇਹ ਤਾਂ ਸੰਬੰਧਿਤ ਮੁਲਾਜ਼ਮ ਹੀ ਜਾਣਦੇ ਆ, ਸੰਬੰਧਿਤ ਕਮੇਟੀ ਜਾਣਦੀ ਆ ਉਸ ਵੇਲੇ ਦੀ। ਇਹ ਅਗਰ ਟਾਇਲ ਨਾ ਪੁੱਟੀ ਜਾਂਦੀ ਤਾਂ ਅਜੇ ਵੀ ਇਹ ਪਤਾ ਨਹੀਂ ਲੱਗਣਾ ਸੀ ਕਿ ਇੱਥੇ ਟਾਇਲ ਕਿਤੇ ਤਿੰਨ ਇੰਚੀ ਲੱਗੀ ਆ ਤੇ ਕਿਤੇ ਦੋ ਇੰਚੀ ਲੱਗੀ ਆ। ਤੇ ਆਓ ਹੁਣ ਤੁਹਾਨੂੰ ਅੱਗੇ ਦਿਖਾਉਂਦੇ ਹਾਂ, ਇਹ ਪੱਤੀ ਮਹਿਣਾ ਦਾ ਚੌਂਕ ਹੈ ਜਿੱਥੇ ਹੌਦੀ ਬਣ ਰਹੀ ਹੈ, ਜਿਹਦੇ ਕਰਕੇ ਪੱਤੀ ਮਹਿਣਾ ਦੇ ਨਾਲ ਉਪਲਾ ਰੋਡ ਜਿਹੜਾ ਇਸ ਵੇਲੇ ਬੰਦ ਪਿਆ। ਉਪਲਾ ਰੋਡ ਬੰਦ ਹੋਣ ਕਰਕੇ ਅਕਾਲ ਅਕੈਡਮੀ ਦੀਆਂ ਬੱਸਾਂ ਬਿਲਗੇ ਨੂੰ ਹੁਣ ਹੋਰ ਸਾਈਡ ਤੋਂ ਆਉਂਦੀਆਂ ਨੇ, ਜਿਹਦੇ ਕਰਕੇ ਇਹ ਟ੍ਰੈਫਿਕ ਅੱਜ ਕੱਲ੍ਹ ਜਿਹੜਾ ਆ ਇੱਥੋਂ ਖਾਸ ਕਰਕੇ ਉਪਣਾ ਵੱਲ, ਉੱਪਲ ਪਿੰਡ ਵੱਲ ਨੂੰ ਜਿਹੜਾ ਬੰਦ ਪਿਆ। ਅਤੇ ਇਸੇ ਤਰ੍ਹਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਇਸ ਟ੍ਰੈਫਿਕ ਬੰਦ ਹੋਣ ਕਰਕੇ ਜਿਹੜਾ ਵੀ ਆਉਣ ਜਾਣ ਵਾਲੇ ਜਿਹੜੇ ਲੋਕ ਆ, ਉਹ ਅਕਾਲ ਅਕੈਡਮੀ ਨੂੰ ਆਹ ਜਿਹੜਾ ਰਸਤਾ ਆ, ਇੱਕ ਹੋਰ ਗਲੀ ਆ, ਉਹਦੇ ਉੱਤੋਂ ਦੀ ਲੰਘ ਰਿਹਾ। ਅਗਰ ਇਸ ਰਸਤੇ ਦੀ ਨਗਰ ਪੰਚਾਇਤ ਚੰਗੀ ਤਰ੍ਹਾਂ ਸਫਾਈ ਕਰ ਦਿੰਦਾ, ਨਗਰ ਪੰਚਾਇਤ ਆ ਜੋ ਤੁਸੀਂ ਕੰਧ ਦੇ ਉੱਪਰੋਂ ਬਾਹਰ ਵੱਲ ਨੂੰ ਆਏ ਦਰਖਤ ਦੇਖਦੇ ਹੋ, ਜੇ ਅਗਰ ਇਹਦੀ ਕਟਾਈ ਕਰ ਦੇਵੇ ਲੋਕਾਂ ਦਾ ਲੰਘਣਾ ਆਸਾਨ ਹੋ ਸਕਦਾ। ਹੋ ਸਕਦਾ ਨਗਰ ਪੰਚਾਇਤ ਦੇ ਇਹ ਧਿਆਨ ਵਿੱਚ ਨਾ ਹੋਵੇ, ਧਿਆਨ ਵਿੱਚ ਹੋਣਾ ਚਾਹੀਦਾ ਸਾਰੇ ਪਾਸੇ। ਜਦੋਂ ਪਤਾ ਪੱਤੀ ਮਹਿਣਾ ਦਾ ਚੌਂਕ ਬੰਦ ਪਿਆ ਤਾਂ ਇਸ ਦੌਰਾਨ ਅਕਾਲ ਅਕੈਡਮੀ ਉਪਲਾ ਪਿੰਡ ਨੂੰ ਆਉਣ ਜਾਣ ਵਾਲੇ ਜਿਹੜੇ ਬੱਚੇ ਆ, ਪਿੰਡ ਉਪਲਾਂ ਦੀਆਂ ਲੜਕੀਆਂ ਇਸ ਰਸਤੇ ਤੋਂ ਸਰਕਾਰੀ ਸਕੂਲ ਨੂੰ ਉਹਨਾਂ ਨੇ ਜਾਣਾ ਹੁੰਦਾ, ਪਰ ਉਹਨਾਂ ਨੂੰ ਘੁੰਮ ਕੇ ਉੱਪਰ ਦੀ ਜਾਣਾ ਪੈਂਦਾ। ਇਹ ਛੋਟੇ ਛੋਟੇ ਜਿਹੜੇ ਕੰਮ ਆ ਉਹ ਨਗਰ ਪੰਚਾਇਤ ਵੱਲੋਂ ਸਮੇਂ ਸਿਰ ਅਗਰ ਕੀਤੇ ਜਾਣ ਤਾਂ ਸਾਨੂੰ ਇਹ ਵੀਡੀਓ ਬਣਾਉਣ ਦੀ ਲੋੜ ਹੀ ਨਹੀਂ ਪੈਂਦੀ ਹੈ। ਪੱਤੀ ਮਹਿਣਾ ਦਾ ਚੌਂਕ ਤੁਹਾਨੂੰ ਇੱਕ ਵਾਰ ਫੇਰ ਦਿਖਾ ਰਹੇ ਹਾਂ। ਪਿੰਡ ਉਪਲਾ ਨੂੰ ਇੱਥੋਂ ਜਾਇਆ ਜਾਂਦਾ, ਪਿੰਡ ਤਾਲਬਣ ਉਪਲਾ ਨੂੰ ਇਹ ਜਾਂਦੀ ਸੜਕ ਹੈ ਜਿਹੜੀ ਇੱਥੋਂ ਬੰਦ ਕੀਤੀ ਹੋਈ ਹੈ। ਅਤੇ ਇਸ ਕਰਕੇ ਅਕਾਲ ਅਕੈਡਮੀ ਦਾ ਜਿਹੜਾ ਇਸ ਵੇਲੇ ਟ੍ਰੈਫਿਕ ਆ ਉਹ ਵਾਇਆ ਪੁਆੜ ਆ ਬਿਲਗੇ ਨੂੰ ਉੱਪਰ ਦੀ ਹੋ ਕੇ ਆਉਂਦਾ ਅਤੇ ਇਹ ਰਸਤਾ ਜਿਹੜਾ ਆ, ਛੋਟੇ ਛੋਟੇ ਰਸਤੇ ਜਿਹੜੇ ਆ ਉਹ ਦੁਪਹੀਆ ਵਾਹਨ ਅਤੇ ਕਾਰਾਂ ਲਈ ਜਿਹੜੇ ਇਸ ਵੇਲੇ ਲੋਕਾਂ ਵੱਲੋਂ ਵਰਤੇ ਜਾਂਦੇ ਆ। ਅਤੇ ਅੱਗੇ ਤੁਹਾਨੂੰ ਇੱਕ ਦਿਖਾਉਂਦੇ ਹਾਂ ਹੋਰ ਖਬਰ ਤੁਹਾਡੇ ਲਈ ਹੈ। ਸ਼੍ਰੀ ਰਾਮ ਗਊਸ਼ਾਲਾ ਦੀ ਤੁਹਾਨੂੰ ਸਾਈਡ ਦਿਖਾਉਣ ਜਾ ਰਹੇ ਹਾਂ। ਸ਼੍ਰੀ ਰਾਮ ਗਊਸ਼ਾਲਾ ਪੱਤੀ ਭਲਾਈ ਦੀ ਇਹ ਸਾਈਡ ਦਿਖਾ ਰਹੇ ਹਾਂ, ਜਿੱਥੇ ਤੁਸੀਂ ਦੇਖਦੇ ਹੋ ਕਿ ਇੱਥੇ ਦੀ ਜਿਹੜੀ ਡਰੇਨ ਆ ਪਿਛਲੇ ਲੰਮੇ ਸਮੇਂ ਤੋਂ ਜਿਹੜੀ ਆ ਉਹ ਮੁਕੰਮਲ ਚਾਲੂ ਹੁੰਦੀ ਦਿਖਾਈ ਨਹੀਂ ਦੇ ਰਹੀ। ਪਾਈਪ ਪਿਛਲੇ ਸਮੇਂ ਤੋਂ ਪਾਇਆ ਗਿਆ, ਪਰ ਪਾਈਪ ਪਾਉਣ ਦੇ ਬਾਵਜੂਦ ਵੀ ਇਹ ਗਊਸ਼ਾਲਾ ਦਾ ਜਿਹੜਾ ਗੰਦਾ ਪਾਣੀ ਆ ਉਹ ਸਿੱਧਾ ਜਿੱਥੇ ਜਾਣਾ ਚਾਹੀਦਾ ਛੱਪੜ 'ਚ ਨਹੀਂ ਜਾ ਰਿਹਾ। ਇਸ ਡਰੇਨ ਦੇ ਵਿੱਚ ਪਲਾਸਟਿਕ ਦਾ ਵੱਡਾ ਪਾਈਪ ਪਾਇਆ ਗਿਆ ਹੈ, ਪਾਣੀ ਨਾ ਵਗਣ ਕਰਕੇ। ਹੁਣ ਅਸੀਂ ਤੁਹਾਨੂੰ ਇਹ ਜਿਹੜਾ ਵੀਡੀਓ ਦਿਖਾ ਰਹੇ ਹਾਂ, ਇਸ ਵੇਲੇ ਇਸ ਜਗ੍ਹਾ ਤੋਂ ਪਾਈਪ ਜਿਹੜਾ ਟੁੱਟ ਚੁੱਕਾ, ਜਿਹਦੇ ਕਰਕੇ ਪਾਣੀ ਇੱਕ ਵਾਰ ਫਿਰ ਸੜਕ ਦੇ ਕਿਨਾਰੇ ਆ ਕੇ ਖੜ੍ਹਨਾ ਸ਼ੁਰੂ ਹੋ ਗਿਆ। ਇਹ ਸਮੱਸਿਆ ਜਿਹੜੀ ਆ ਨਗਰ ਪੰਚਾਇਤ ਤੋਂ ਹੱਲ ਨਹੀਂ ਹੋ ਰਹੀ, ਜਿਹਦੇ ਕਰਕੇ ਅਸੀਂ ਵਾਰ-ਵਾਰ ਇਹ ਵੀ ਖਬਰ ਤੁਹਾਨੂੰ ਦਿਖਾਉਂਦੇ ਹਾਂ। ਅਤੇ ਆਓ ਤੁਹਾਨੂੰ ਫੇਰ ਇੱਕ ਵਾਰੀ ਫੇਰ ਦਿਖਾਉਂਦੇ ਹਾਂ ਕਿ ਰਾਮ ਗਊਸ਼ਾਲਾ ਦਾ ਜਿਹੜਾ ਗੰਦਾ ਪਾਣੀ ਆ, ਸ਼੍ਰੀ ਰਾਮ ਗਊਸ਼ਾਲਾ ਦਾ ਗੰਦਾ ਪਾਣੀ ਜਿਹੜਾ, ਉੱਥੋਂ ਇਹ ਸਮੱਸਿਆ ਜਿਹੜੀ ਆ ਖਤਮ ਹੋਣ ਦਾ ਨਾਂ ਨਹੀਂ ਲੈਂਦੀ। ਭਾਵੇਂ ਕਿ ਪਿਛਲੇ ਦਿਨੀ ਛੱਪੜ ਨੂੰ ਸਿੱਧੀ ਵੀ ਇੱਕ ਪਾਈਪਲਾਈਨ ਜਿਹੜੀ ਆ ਨਗਰ ਪੰਚਾਇਤ ਵੱਲੋਂ ਪਾਈ ਗਈ ਹੈ, ਉਸ ਦੇ ਬਾਵਜੂਦ ਵੀ ਅਜੇ ਇਹ ਸਮੱਸਿਆ ਇੱਥੋਂ ਜੜ੍ਹੋਂ ਖਤਮ ਹੋਣ ਦਾ ਨਾਂ ਨਹੀਂ ਲੈ ਰਹੀ, ਜਿਸ ਨੂੰ ਲੈ ਕੇ ਇਹ ਕਿਹਾ ਜਾ ਸਕਦਾ ਕਿ ਨਗਰ ਪੰਚਾਇਤ ਬਿਲਗਾ ਇਸ ਡਰੇਨ ਨੂੰ ਚਾਲੂ ਕਰਨ ਦੇ ਵਿੱਚ ਅਜੇ ਅਸਫਲ ਦਿਖਾਈ ਦੇ ਰਹੀ ਹੈ। ਤੁਸੀਂ ਵੇਖ ਰਹੇ ਹੋ BilgaNews Online ਚੈਨਲ। ਧੰਨਵਾਦ। ਇਸੀ BilgaNews Online ਚੈਨਲ, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।